ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, ਅੱਜ ਜਿਹੜੀ ਓਪਨ ਇੰਟਰ ਸਕੂਲ ਕਾਲਜ ਜਿਹੜੀ ਹੈ ਕਰਾਟੇ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਇਹਦੇ ਬਾਰੇ ਕੀ?
Sir, Open Inter School and College Karate Championship ਦੋ ਹਜ਼ਾਰ ਚੌਵੀ ਜਿਹੜੀ ਅੱਜ ਕਰਾਈ ਗਈ ਹੈ, Punjab Shotokan Karate Organisation ਵੱਲੋਂ ਕਰਾਈ ਗਈ ਹੈ, ਜਿਹਦੇ ਵਿੱਚ ਲਗਭਗ ਬਾਰਾਂ ਜ਼ਿਲ੍ਹਿਆਂ ਦੀਆਂ ਸਕੂਲਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। ਕੋਈ ਢਾਈ ਸੌ ਤੋਂ ਉੱਪਰ ਹੀ ਬੱਚੇ ਖੇਲੇ ਨੇ ਅੱਜ ਤੇ ਉਹਨਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕਰਕੇ ਬੱਚੇ ਮੈਡਲ ਜਿੱਤ ਕੇ ਲੈ ਕੇ ਗਏ ਨੇ। ਤੇ ਹੁਣ ਜਿਹੜਾ ਤੁਸੀਂ ਲਾਸਟ ਵਾਲਾ ਦੇਖ ਰਹੇ ਹੋ, ਓਪਨ ਆਪਾਂ ਮੈਚ ਕਰਾ ਰਹੇ ਹਾਂ, ਚੈਲੰਜ ਓਪਨ, ਜੂਨੀਅਰ ਓਪਨ, ਔਰ ਉਹਦੇ ਵਿੱਚ ਅਜੇ ਫਾਈਨਲ ਹੋਣਾ ਬਾਕੀ ਹੈ। ਤੇ ਅੱਜ ਦਾ ਇਹ ਮੈਚ ਸੀਗਾ ਜਿਹਦੇ ਵਿੱਚ ਜਿਹੜੇ ਗੋਲਡ ਮੈਡਲਿਸਟ ਬੱਚੇ ਨੇ, ਨੈਸ਼ਨਲ ਖੇਲਣ ਜਾਣਗੇ ਦਿੱਲੀ ਵਿਖੇ, ਜਿਹੜੀ ਤਾਲਕਟੋਰਾ 'ਚ ਹੋਣੀ ਹੈ, ਉਹਦੇ ਵਾਸਤੇ ਕੁਝ ਬੱਚੇ ਸਿਲੈਕਟ ਹੋਏ।
ਬੱਚੇ ਆਏ ਨੇ, ਇਹ ਕਿੱਥੋਂ
ਇਹ ਸਰ ਜਿਵੇਂ ਫਾਜ਼ਿਲਕਾ ਤੋਂ, ਜਲੰਧਰ ਤੋਂ, ਲੁਧਿਆਣੇ, ਅੰਮ੍ਰਿਤਸਰ, ਅ, ਹੁਸ਼ਿਆਰਪੁਰ ਔਰ ਨਵਾਂ ਸ਼ਹਿਰ, ਪਠਾਨਕੋਟ ਔਰ ਗੁਰਦਾਸਪੁਰ, ਇੱਦਾਂ ਹੋਰ ਵੀ ਕਾਫੀ ਡਿਸਟ੍ਰਿਕਾਂ ਦੇ ਵਿੱਚ ਬੱਚੇ ਆਏ ਨੇ।
ਮੁਕਾਬਲੇ ਕਰਵਾ ਕਰਵਾਉਂਦੀ?
ਹਾਂਜੀ ਹਾਂਜੀ ਬਿਲਕੁਲ ਜੀ, ਡਿਸਟ੍ਰਿਕਟ ਲੈਵਲ ਦਾ, ਸਟੇਟ ਲੈਵਲ ਦਾ ਔਰ ਨੈਸ਼ਨਲ ਲੈਵਲ ਦਾ ਇਹ ਕੰਪੀਟੀਸ਼ਨ ਕਰਾਉਂਦੀ ਹੈ ਔਰ ਸਾਲ 'ਚ ਇੱਕ ਵਾਰੀ ਇੰਟਰ ਸਕੂਲ ਕੰਪੀਟੀਸ਼ਨ ਕਰਾਈ।
ਸਰ, ਜਿਹੜੀ ਨੈਸ਼ਨਲ ਹੋਣਗੀਆਂ ਗੇਮਾਂ ਹੋਣਗੀਆਂ?
ਜਿਹੜੀਆਂ ਜਿਹੜੀ ਤੇ ਹੁਣ ਅੱਜ ਜਿਹੜੀ ਅਸੀਂ ਨੈਸ਼ਨਲ ਦੀ ਸਿਲੈਕਸ਼ਨ ਕੀਤੀ, ਉਹ ਦਿੱਲੀ 'ਚ ਹੋਣੀ ਹੈ, ਤਾਲਕਟੋਰਾ ਸਟੇਡੀਅਮ।
ਸਰ, ਕਿਤੇ ਨਾ ਕਿਤੇ ਜਿਹੜੇ ਬੱਚੇ ਹੈਗੇ ਆ, ਉਹ ਨਸ਼ਿਆਂ ਵੱਲ ਜਿਹੜੇ ਆ ਰੁਝਾਨ ਉਹਨਾਂ ਵੱਲ ਉਹਨਾਂ ਵੱਲ ਵੱਧ ਰਿਹਾ, ਤੇ ਉਹ ਬੱਚਿਆਂ ਨੂੰ ਕੀ ਮੈਸੇਜ?
ਹਾਂਜੀ। ਮੈਂ ਸਾਰੇ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਗੇਮ ਦੇ ਨਾਲ ਜੁੜੋ, ਕੋਈ ਵੀ ਗੇਮ ਜ਼ਰੂਰ ਕਰੋ ਤਾਂ ਕਿ ਤੁਸੀਂ ਫਿਜ਼ੀਕਲੀ ਫਿਟ ਰਹੋ ਔਰ ਤੁਹਾਨੂੰ ਪਤਾ ਚੱਲੇ ਕਿ ਕਿਹੜੀ ਫੂਡ ਖਾਣਾ, ਕਿਹੜਾ ਨਹੀਂ ਖਾਣਾ, ਕਿਉਂਕਿ ਅੱਜ ਕੱਲ੍ਹ ਬੱਚੇ ਫਾਸਟ ਫੂਡ ਔਰ ਕੁਰਕੁਰੇ, ਚਿਪਸ, ਇਹੋ ਜਿਹੀ ਚੀਜ਼ਾਂ ਖਾਂਦੇ ਨੇ ਜਿਹੜੀਆਂ ਕਿ ਉਹਨਾਂ ਦੇ ਵਿੱਚ ਬਹੁਤ ਸਾਰੇ ਕੈਮੀਕਲ ਨੇ, ਜਿਹਦੇ ਨਾਲ ਬੱਚਿਆਂ ਨੂੰ ਕੈਂਸਰ ਹੋ ਸਕਦਾ ਹੈ, ਹੋਰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਹੋ ਸਕਦੀਆਂ। ਦੂਸਰਾ, ਨਸ਼ਿਆਂ ਤੋਂ ਦੂਰ ਕਰਨ ਲਈ ਬੱਚਿਆਂ ਨੂੰ ਖੇਡਾਂ ਨਾਲ ਜੁੜਨਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਇਹ ਧਿਆਨ ਦੇਣਾ ਚਾਹੀਦਾ ਕਿ ਆਪਾਂ ਬੱਚਿਆਂ ਨੂੰ ਕੋਈ ਨਾ ਕੋਈ ਗੇਮ ਜ਼ਰੂਰ ਦਈਏ ਪੜ੍ਹਾਈ ਦੇ ਨਾਲ ਨਾਲ।
ਚੈਂਪੀਅਨਸ਼ਿਪ ਵਿੱਚ ਚੀਫ ਗੈਸਟ ਦੇ ਤੌਰ ਤੇ ਕੌਣ ਪੁੱਜੇ ਨੇ ਅੱਜ?
ਇੱਥੇ ਜੀ ਅੱਜ ਸ਼੍ਰੀ ਰਮੇਸ਼ ਮਹਾਜਨ, ਜਿਹੜੇ ਨੈਸ਼ਨਲ ਅਵਾਰਡੀ ਨੇ, ਉਹ ਕ- ਕਰਾਟੇ do association the district Gurdaspur ਦੇ ਚੇਅਰਮੈਨ ਵੀ ਨੇ ਤੇ ਚਾਈਲਡ ਵੈਲਫੇਅਰ ਕੌਂਸਲ ਦੇ ਜਨਰਲ ਸੈਕਟਰੀ ਨੇ, ਤੇ ਉਹਨਾਂ ਦੀ ਰਹਿਨਮਾਈ ਹੇਠ ਹੀ ਇਹ ਸਾਰਾ ਪ੍ਰੋਗਰਾਮ ਹੋਇਆ। ਉਹਨਾਂ ਨੇ ਅੱਜ ਬੱਚਿਆਂ ਨੂੰ ਪ੍ਰਾਈਜ਼ ਵਗੈਰਾ ਸਾਰੇ ਦਿੱਤੇ।
ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਨੀ ਮਲਹੋਤਰਾ, ਮੈਂ ਧਾਰੀਵਾਲ ਤੋਂ ਸ਼ੋਤੋਕਨ ਕਰਾਟੇ ਕਲੱਬ ਦਾ ਕੋਚ, ਜੋ ਕਿ P S K O Punjab Shotokan Karate Organisation ਦੇ ਵਿੱਚ ਕੰਮ ਕਰ ਰਿਹਾ।
ਸਰ, ਅੱਜ ਬਹੁਤ ਸਾਰੀਆਂ ਜਿਹੜੀਆਂ ਚੈਂਪੀਅਨਸ਼ਿਪ ਵਿੱਚ ਜਿਹੜੀ ਗੇਮਸ ਹੋਈਆਂ, ਕਿਸ ਤਰ੍ਹਾਂ ਦਾ ਅ, ਲੱਗ ਰਿਹਾ ਤੁਹਾਨੂੰ?
ਸਰ, ਸਾਨੂੰ ਬਹੁਤ ਵਧੀਆ ਲੱਗਿਆ। ਇੱਥੇ ਕਾਫੀ ਸਟੇਟਾਂ ਦੀਆਂ ਔਰ ਡਿਸਟ੍ਰਿਕਟ ਦੀਆਂ ਟੀਮਾਂ ਸਾਡੇ ਕੋਲ ਪਹੁੰਚੀਆਂ ਨੇ, ਜਿਨ੍ਹਾਂ ਨੇ ਬਹੁਤ ਵਧੀਆ ਇੱਥੇ ਪ੍ਰੋਗਰੈਸ ਦਿੱਤਾ ਹੈ। ਔਰ ਸਾਡੇ ਸੈਂਸਾਈ ਗੁਰਵੰਤ ਸਿੰਘ ਸ- ਅ, ਜੋ ਸਨੀ ਸਰ ਨੇ, ਇਹਨਾਂ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਕਿ ਸਾਡੇ ਡਿਸਟ੍ਰਿਕਟ ਦੇ ਵਿੱਚ ਹਰ ਵਾਰ ਟੂਰਨਾਮੈਂਟ ਕਰਾਉਂਦੇ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਬਹੁਤ ਦੂਰੋਂ ਦੂਰੋਂ ਬੱਚੇ ਆਉਣ ਸਾਡੇ ਕੋਲ, ਇੱਥੇ ਆ ਕੇ ਇੱਕ ਟੂਰਨਾਮੈਂਟ ਪਲੇ ਕਰਨ, ਤਾਂ ਕਿ ਸਾਡੇ ਹੋਰ ਵੀ ਬੱਚਿਆਂ ਨੂੰ ਇਹ ਚੀਜ਼ ਅ, ਦੇਖਣ ਨੂੰ ਮਿਲਣ, ਤਾਂ ਕਿ ਕਿਉਂਕਿ ਕਰਾਟੇ ਦੀ ਗੇਮ ਬਹੁਤ ਹੀ ਜ਼ਿਆਦਾ ਅਚੀਵ ਕਰ ਰਹੀ ਹੈ ਅੱਜ ਕੱਲ੍ਹ।
ਸਰ, ਆਪਾਂ ਦੇਖ ਰਹੇ ਹਾਂ ਕਿ ਗਰਲਸ ਵੀ ਕਾਫੀ ਪੁੱਜੀਆਂ ਨੇ, ਕਿਤੇ ਨਾ ਕਿਤੇ ਗਰਲਸ ਨੂੰ ਵੀ ਇਸ ਚੈਂਪ- ਅਹ ਜਿਹੜੀਆਂ ਗੇਮਸ 'ਚ ਆਉਣਾ ਚਾਹੀਦਾ ਅੱਗੇ।
ਹਾਂਜੀ ਸਰ, ਸਾਡੇ ਕੋਲ ਕਾਫੀ ਇਸ ਤਰ੍ਹਾਂ ਦੀਆਂ ਗਰਲਸ ਨੇ ਜੋ ਕਿ ਇੰਟਰਨੈਸ਼ਨਲ ਤੱਕ ਪਲੇ ਕਰਕੇ ਆਈ ਹੋਈਆਂ, ਜਿੱਦਾਂ ਸਾਡੇ ਸੈਂਸੀ ਗੁਰਵੰਤ ਸਿੰਘ ਦੇ ਬੱਚੇ ਕਾਫੀ ਹੈਗੇ ਨੇ ਜੋ ਕਿ ਮਲੇਸ਼ੀਆ, ਜਾਪਾਨ, ਇਟਲੀ ਵਗੈਰਾ ਹੋਰ ਵੀ ਕਾਫੀ ਕੰਟਰੀਆਂ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਹੋਏ ਨੇ। ਸਾਡਾ ਧਾਰੀਵਾਲ ਤੋਂ ਵੀ ਬੱਚੇ ਕਾਫੀ ਹੈਗੇ ਨੇ ਜੋ ਕਿ ਮੈਡਲ ਲੈ ਕੇ ਆਉਂਦੇ ਨੇ ਔਰ ਬਹੁਤ ਹੀ ਜ਼ਿਆਦਾ ਅਸੀਂ ਸ਼ਲਾਘਾਯੋਗ ਕਰਦੇ ਹਾਂ ਕਿ ਬਹੁਤ ਵਧੀਆ ਖੇਡਦੇ ਨੇ।
ਜੀ ਬੱਚੇ, ਕੀ ਨਾਮ ਤੁਹਾਡਾ?
ਮੇਰਾ ਨਾਮ ਜੈਦੀਪ ਸਿੰਘ।
ਕਿੱਥੋਂ ਆਏ ਹੋ?
ਮੈਂ ਧਾਰੀਵਾਲ।
ਜਦੋਂ ਇਹ ਕਿਹੜੀ ਚੈਂਪੀਅਨਸ਼ਿਪ ਜਿੱਤੀ ਤੁਸੀਂ?
ਆ ਮੈਂ ਕਿ ਓਪਨ ਇੰਟਰ ਸਕੂਲ ਚੈਂਪੀਅਨਸ਼ਿਪ ਹੈ, ਉਹ ਖੇਡੀ।
ਤੇ ਇਹ ਕੱਪ ਜਿੱਤਿਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿਣਾ ਚਾਹੂੰਗਾ ਮੇਰੇ ਸੈਂਸਈ, ਮਤਲਬ ਕਿ ਮੇਰੇ ਸਰ ਦਾ, ਗੁਰਵੰਤ ਸਰ ਦਾ ਤੇ ਸਨੀ ਸਰ ਦਾ ਮੇਰੇ ਪਿੱਛੇ ਹੱਥ ਹੈ ਤੇ ਉਹਨਾਂ ਨੇ ਪ੍ਰੈਕਟਿਸ ਕਰਾਈ ਤੇ ਉਹਨਾਂ ਦੇ ਮੇਰੇ ਕਰਕੇ।
ਪੇਰੈਂਟਸ ਵੀ ਆਏ ਤੁਹਾਡੇ?
ਨਹੀਂ, ਪੇਰੈਂਟਸ।
ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਨਾਲ ਦੇ ਜਿਹੜੇ ਹੈ?
ਬਸ ਇੱਦਾਂ ਹੀ, ਮਤਲਬ ਕਿ ਅੱਗੇ ਆਪਣੀ ਅ, ਨਸ਼ਾ, ਮਤਲਬ ਕਿ ਜਿਹੜੇ ਕਰਨ ਦੇ ਨਸ਼ਾ ਬੱਚੇ, ਉਹ ਛੱਡਣ ਤੇ ਖੇਡਾਂ ਨਾਲ ਜੁੜਨ, ਪੜ੍ਹਨ, ਵਧੀਆ ਆਪਣਾ ਘਰਦਿਆਂ ਦਾ ਨਾਮ ਰੋਸ਼ਨ ਕਰਨ।
ਮੇਰਾ ਨਾਮ ਅਨੁਰੀਤ ਕੌਰ ਹੈ। ਮੈਂ ਚੌਥੀ ਕਲਾਸ ਦੀ ਵਿਦਿਆਰਥਣ ਹਾਂ। ਮੇਰਾ ਪਿੰਡ ਤੁਗਲਵਾਲ ਹੈ। ਮੈਨੂੰ ਪਹਿਲੀ ਵਾਰ ਆ ਕੇ ਬੜਾ ਵਧੀਆ ਲੱਗਿਆ। ਮੈਂ ਦੋ ਜਣਿਆਂ ਨਾਲ ਫਾਈਟ ਕੀਤੀ ਸੀ।
ਪ੍ਰੀਤ ਕੌਰ ਹੈ। ਮੈਂ ਫਿਫਥ ਕਲਾਸ ਦੀ ਸਟੂਡੈਂਟ ਹਾਂ। ਮੇਰਾ ਵਿਲੇਜ ਬੇਰੀ ਹੈ। ਮੈਂ ਪਹਿਲੀ ਵਾਰ ਇੱਥੇ ਖੇਡਣ ਆਈ ਹਾਂ ਤੇ ਮੇਰਾ ਸੈਕਿੰਡ ਮੈਡਲ ਆਇਆ ਹੈ।
ਜਿਹੜੀ ਗੇਮ ਦੀ ਕਰਾਟੇ ਦੀ ਗੇਮ ਖੇਡ ਸਕਦੇ ਹੋ, ਪਰ ਕਰਾਟੇ ਵਿੱਚ ਕਰਾਟੇ ਗੇਮ ਨਹੀਂ
ਸਰ, ਕਰਾਟੇ ਸਾਨੂੰ ਬਹੁਤ ਵਧੀਆ ਲੱਗਦੇ ਹਨ। ਸਰ, ਸਾਨੂੰ ਮਹਿਸੂਸ ਨਹੀਂ ਕਿ ਆਪਾਂ ਫੋਰਥ ਮੈਡਲ ਤੇ ਆਵਾਂਗੇ, ਪਰ ਆਪਾਂ ਆ ਗਏ ਹਾਂ।
ਏਕਮਪ੍ਰੀਤ ਕੌਰ ਆ। ਮੈਂ ਪੰਜਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੇਰਾ ਪਿੰਡ ਬੇਰੀ ਆ। ਮੈਂ ਸੈਕਿੰਡ ਮੈਡਲ ਲੈ ਕੇ ਆਈ ਹਾਂ। ਮੈਨੂੰ ਬਹੁਤ ਚੰਗਾ ਲੱਗਾ।
ਮੇਰਾ ਨਾਮ ਸੁਪ੍ਰੀਤ ਆ, ਮੈਂ ਫਿਫਥ ਕਲਾਸ ਦੀ ਸਟੂਡੈਂਟ ਆ। ਮੇਰਾ ਵਿਲੇਜ ਕੇ ਹਰਚੋਵਾਲ ਹੈ ਤੇ ਮੈਂ ਫਸਟ ਵਾਰੀ ਖੇਡਿਆ ਤੇ ਮੇਰਾ ਸੈਕਿੰਡ ਮੈਡਲ ਆਇਆ।
ਤੇ ਕਿੰਨੇ ਕੁ ਬੱਚਿਆਂ ਨਾਲ ਫਾਈਟ ਹੋਈ ਤੁਹਾਡੀ?
ਸਾਡੇ ਦੋ ਜਾਣੇ ਦਾ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?